ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਪੇਰੈਂਟਸ ਧਿਆਨ ਦੇਣ, ਮਾਪੇ ਧਿਆਨ ਦੇਣ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਸਿਖਾਈਏ, ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਰੋਕੀਏ ਟੋਕੀਏ। ਸਭ ਤੋਂ ਪਹਿਲਾਂ ਤਾਂ ਹੁਣ ਉਹ ਜ਼ਮਾਨਾ ਗਿਆ ਜਦੋਂ ਬੱਚਿਆਂ ਨੂੰ ਘੂਰਿਆ ਜਾਂਦਾ ਸੀ, ਝਿੜਕਿਆ ਜਾਂਦਾ ਸੀ, ਬੱਚਿਆਂ 'ਤੇ ਬਰਸਿਆ ਜਾਂਦਾ ਸੀ। ਹੁਣ ਅਸੀਂ ਬੱਚਿਆਂ ਨਾਲ ਟੋਕਾ ਟਾਕੀ ਨਹੀਂ ਕਰ ਸਕਦੇ। ਪਰ ਪਿੱਛੇ ਸਮਾਂ ਕੀ ਸੀ, ਜਦੋਂ ਅਸੀਂ ਛੋਟੇ ਸੀ ਤੇ ਸਾਡੇ ਮਾਂ-ਬਾਪ ਸਾਨੂੰ ਝਿੜਕਦੇ ਸੀ, ਵਰਜਦੇ ਸੀ, ਸਾਨੂੰ ਰੋਕਦੇ ਸੀ, ਟੋਕਦੇ ਸੀ ਤੇ ਫਿਰ ਅਸੀਂ ਡਰਦੇ ਅੱਖ ਦੀ ਘੂਰ ਵੀ ਸਮਝ ਜਾਇਆ ਕਰਦੇ ਸੀ ਕਿ ਸਾਡੇ ਮਾਪੇ ਸਾਨੂੰ ਕੀ ਕਹਿਣਾ ਚਾਹੁੰਦੇ ਆ। ਪਰ ਹੁਣ ਸਮਾਂ ਬਦਲ ਗਿਆ, ਹੁਣ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਸਿਖਾਈਏ? ਸਭ ਤੋਂ ਪਹਿਲਾਂ ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਉਹ ਕੰਮ ਕਰਨ ਜਿਹੜਾ ਸਾਨੂੰ ਪਸੰਦ ਹੋਵੇ, ਸਾਡੇ ਬੱਚੇ ਗਲਤੀਆਂ ਨਾ ਕਰਨ, ਸਹੀ ਰਸਤੇ 'ਤੇ ਚੱਲਣ, ਕਿਉਂਕਿ ਜੋ ਦੂਜਿਆਂ ਨੂੰ ਪਸੰਦ ਹੋਵੇ ਉਹ ਸਾਡੇ ਬੱਚੇ ਕੰਮ ਕਰਨ। ਪਰ ਉਹਦੇ ਵਾਸਤੇ ਅਸੀਂ ਜੇ ਕਹੀਏ ਕਿ ਅਸੀਂ ਆਪਣੇ ਬੱਚਿਆਂ ਨੂੰ ਮੂੰਹ ਨਾਲ ਬੋਲ ਕੇ ਸਿਖਾਈਏ ਕਿ ਆਹ ਤੁਹਾਡੇ ਵਾਸਤੇ ਗਲਤ ਜੇ, ਆਹ ਤੁਹਾਡੇ ਵਾਸਤੇ ਸਹੀ ਜੇ, ਤੇ ਫਿਰ ਸਾਡੇ ਬੱਚੇ ਕਰਨ, ਇਸ ਤਰ੍ਹਾਂ ਬਿਲਕੁਲ ਨਹੀਂ ਹੋ ਸਕਦਾ। ਉਸ ਤੋਂ ਪਹਿਲਾਂ ਸਾਨੂੰ ਆਪਣੇ ਵਿੱਚ ਉਹ ਗੁਣ ਪੈਦਾ ਕਰਨੇ ਪੈਣੇ ਆ ਜੋ ਅਸੀਂ ਆਪਣੇ ਬੱਚਿਆਂ ਕੋਲੋਂ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰ ਲਈਏ ਇੱਕ ਫੋਨ ਦੀ, ਮੋਬਾਇਲ ਦੀ। ਅਸੀਂ ਸਾਰੇ ਕਹਿੰਦੇ ਹਾਂ ਕਿ ਸਾਡੇ ਬੱਚੇ ਲੋੜ ਤੋਂ ਵੱਧ ਫੋਨ ਨਾ ਵੇਖਣ, ਤੇ ਤੁਸੀਂ ਜਾਣਦੇ ਹੋ, ਇਹ ਸਾਰੇ ਮਾਂ-ਬਾਪ ਨੂੰ ਪਤਾ ਵਾ ਕਿ ਇਹਦੇ ਅਸਰ ਜਿਹੜੇ ਆ ਉਹ ਮਾੜੇ ਨਿਕਲਦੇ, ਨਤੀਜੇ ਜਿਹੜੇ ਮਾੜੇ ਨਿਕਲਦੇ ਆ। ਤੇ ਅਸੀਂ ਆਹੁੰਦੇ ਹਾਂ ਕਿ ਬੱਚਿਓ ਫੋਨ ਨਾ ਵੇਖੋ, ਪਰ ਅਸੀਂ ਖੁਦ ਆਪ ਕੀ ਕਰਦੇ ਹਾਂ, ਮਾਂ-ਬਾਪ ਕੀ ਕਰਦੇ ਆ ਕਿ ਆਪ ਫੋਨ ਵਿੱਚ ਇੰਨੇ ਵਿਅਸਤ ਹੋ ਜਾਂਦੇ, ਇੰਨੇ ਵਿਅਸਤ ਹੋ ਜਾਂਦੇ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਸਾਡੇ ਬੱਚੇ ਲਾਗੇ ਕੀ ਕਰਨ ਡਏ ਆ। ਬੱਚਿਆਂ ਵੱਲ ਬਿਲਕੁਲ ਧਿਆਨ ਨਹੀਂ ਹੁੰਦਾ। ਅਸੀਂ ਇੰਨੇ ਖੁੱਭ ਜਾਂਦੇ ਰੀਲਾਂ ਵੇਖਣ ਦੇ ਵਿੱਚ, ਤੇ ਜੇ ਬੱਚਿਆਂ ਨੂੰ ਅਸੀਂ ਬੋਲ ਕੇ ਇਹ ਗੱਲ ਕਹੀਏ ਕਿ ਇਹ ਫੋਨ ਨਾ ਵੇਖੋ, ਤੁਸੀਂ ਫੋਨ 'ਚ ਵੜੇ ਰਹਿੰਦੇ ਹੋ, ਤੁਹਾਡੇ ਵਾਸਤੇ ਚੰਗਾ ਨਹੀਂ, ਤੇ ਕੀ ਸਾਡੇ ਬੱਚੇ ਇਹ ਗੱਲ ਸਮਝ ਸਕਦੇ ਆ ਕਿ ਸਾਨੂੰ ਤੁਸੀਂ ਇੰਨਾ ਰੋਕਦੇ ਪਏ ਜੇ, ਟੋਕਦੇ ਪਏ ਜੇ ਕਿ ਮੋਬਾਇਲ ਨਾ ਵੇਖੋ, ਆਪ ਤੁਸੀਂ ਫੋਨ 'ਚ ਚੱਤੇ ਪੈਰ ਵੜੇ ਰਹਿੰਦੇ ਜੇ? ਰਾਤ ਨੂੰ ਸੌਣ ਲੱਗਿਆਂ 11-11 ਵਜੇ ਤੱਕ ਮਾਂ ਬਾਪ ਕੁਝ ਜਿਹੜੇ ਆ ਉਹ ਫੋਨ ਨਹੀਂ ਛੱਡਦੇ, ਤੇ ਫਿਰ ਬੱਚੇ 'ਤੇ ਇਸ ਗੱਲ ਦਾ ਅਸਰ ਤੁਹਾਨੂੰ ਵੇਖ ਕੇ ਪੈ ਰਿਹਾ ਆ। ਜੋ ਤੁਸੀਂ ਬੋਲ ਕੇ ਬੱਚੇ ਨੂੰ ਸਿਖਾ ਰਹੇ ਜੇ ਨਾ, ਬੱਚਾ ਉਹ ਗੱਲ ਬਿਲਕੁਲ ਨਹੀਂ ਸਿੱਖੂਗਾ। ਜੋ ਤੁਸੀਂ ਕਰ ਰਹੇ ਜੇ ਨਾ, ਬੱਚਾ ਉਹ ਸਿੱਖੂਗਾ। ਕੁਝ ਭੈਣ ਭਰਾਵਾਂ ਦੀ ਆਦਤ ਕੀ ਹੁੰਦੀ ਆ ਕਿ ਉਹ ਟੋਇਲਟ 'ਤੇ ਜਾ ਕੇ ਵੀ ਫੋਨ ਹੀ ਵੇਖਦੇ ਰਹਿੰਦੇ, ਬਾਥਰੂਮ 'ਚੋਂ ਫੋਨ ਲੈ ਜਾਂਦੇ ਆ, ਤਾਂ ਕਿ ਉਹ ਇੱਕ ਘੜੀ ਵੀ ਆਪਣਾ ਫੋਨ ਆਪਣੇ ਤੋਂ ਵੱਖ ਨਹੀਂ ਕਰਦੇ। ਤੇ ਫਿਰ ਇਹ ਗੱਲਾਂ, ਇਹ ਆਦਤਾਂ ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ ਨਾ, ਤੇ ਫਿਰ ਇਹਨਾਂ ਸਾਡੀਆਂ ਆਦਤਾਂ ਦੀ ਸਜ਼ਾ ਸਾਡੇ ਬੱਚੇ ਭੁਗਤਦੇ ਆ, ਕਿਉਂਕਿ ਉਹ ਫਿਰ ਸਾਨੂੰ ਵੇਖ ਕੇ ਇਹ ਕੁਛ ਕਰਦੇ ਆ, ਤੇ ਉਹ ਕਿਵੇਂ ਹਟ ਜਾਣਗੇ? ਜੇ ਤੁਸੀਂ ਚਾਹੁੰਦੇ ਹੋ ਨਾ ਕਿ ਸਾਡੇ ਬੱਚੇ ਸਾਡੇ ਕਹਿਣੇ 'ਚ ਰਹਿਣ, ਉਹਨਾਂ ਦੇ ਚੰਗੇ ਗੁਣ ਹੋਣ, ਉਹਨਾਂ ਦੀਆਂ ਆਦਤਾਂ ਸਹੀ ਹੋਣ, ਤੇ ਸਭ ਤੋਂ ਪਹਿਲਾਂ ਆਪਣੀਆਂ ਆਦਤਾਂ ਸੁਧਾਰਨੀਆਂ ਪੈਣੀਆਂ। ਜੇਕਰ ਤੁਸੀਂ ਫੋਨ ਵੇਖਣਾ ਤਾਂ ਫਿਰ ਬੱਚਿਆਂ ਦੀ ਹਾਜ਼ਰੀ 'ਚ ਫੋਨ ਬਿਲਕੁਲ ਨਾ ਵੇਖੋ।
ਉਦੋਂ ਵੇਖੋ ਜਦੋਂ ਤੁਹਾਡਾ ਬੱਚਾ ਸਕੂਲ ਗਿਆ ਹੋਵੇ ਜਾਂ ਜਦੋਂ ਤੁਹਾਡਾ ਬੱਚਾ ਸੁੱਤਾ ਹੋਵੇ। ਆਪਣੇ ਬੱਚੇ ਦੇ ਸਾਹਮਣੇ ਆਪ ਵੀ ਇਹ ਫੋਨ ਵੇਖਣਾ ਘਟਾ ਲਓਗੇ ਨਾ, ਤਾਂ ਹੀ ਬੱਚੇ ਤੁਹਾਡੇ ਸੁਧਰਨਗੇ। ਹੁਣ ਕੁਝ ਮਾਵਾਂ ਕੀ ਕਰਦੀਆਂ, ਛੋਟਾ ਬੱਚਾ ਹੁੰਦਾ ਨਾ, ਉਹ ਰੋਟੀ ਨਹੀਂ ਖਾਂਦਾ, ਤਾਂ ਪਹਿਲੀਆਂ ਮਾਵਾਂ ਵੀ ਤਾਂ ਛੋਟੇ ਬੱਚਿਆਂ ਨੂੰ ਰੋਟੀ ਖਵਾਉਂਦੀਆਂ ਹੀ ਸੀ, ਪਿੱਛੇ ਲੈ ਕੇ ਤੁਰੀਆਂ ਫਿਰਦੀਆਂ ਸੀ, ਖੇਡਦੀਆਂ ਸੀ, ਕਿਸੇ ਤਰੀਕੇ ਵੀ ਆਪਣੇ ਬੱਚੇ ਨੂੰ ਰੋਟੀ ਖਵਾ ਲੈਂਦੀਆਂ ਸੀ। ਪਰ ਅੱਜ ਦੀਆਂ ਮਾਵਾਂ ਇੰਨਾ ਟਾਈਮ ਹੀ ਨਹੀਂ ਕੱਢਦੀਆਂ ਕਿ ਅਸੀਂ ਆਪਣੇ ਬੱਚੇ ਦੇ ਪਿੱਛੇ ਪਿੱਛੇ ਫਿਰੀਏ। ਅੱਜ ਦੀਆਂ ਮਾਵਾਂ ਫੋਨ ਲਾ ਕੇ ਅਗਾੜੀ ਰੱਖ ਦਿੰਦੀਆਂ ਅਤੇ ਚੁੱਪ ਕਰਕੇ ਬੱਚਾ ਰੋਟੀ ਖਾ ਲੈਂਦਾ। ਇਹੋ ਜਿਹੀ ਰੋਟੀ ਖਾਧੀ ਦਾ ਕੋਈ ਫਾਇਦਾ ਨਹੀਂ ਜੇ ਹੁੰਦਾ। ਇਹੋ ਜਿਹੀ ਰੋਟੀ ਨੇ ਕੋਈ ਸਿਹਤ ਨਹੀਂ ਜੇ ਬਣਾਉਣੀ। ਇਹੋ ਜਿਹੀ ਰੋਟੀ ਖਾਣ ਦਾ ਸਰੀਰ ਨੂੰ ਕੋਈ ਲਾਭ ਨਹੀਂ। ਜਿਹੜਾ ਬੱਚਾ ਫੋਨ 'ਚ ਵੜ ਗਿਆ ਅਤੇ ਉਹਨੂੰ ਵੇਖਦੇ ਵੇਖਦੇ ਨੇ ਰੋਟੀ ਖਾ ਲਈ, ਨਾ ਉਹਨੂੰ ਟੇਸਟ ਦਾ ਪਤਾ ਲੱਗਿਆ ਕਿ ਮੈਂ ਜੋ ਖਾ ਰਿਹਾ ਉਹ ਕਿਵੇਂ ਦਾ ਆ ਜਾਂ ਕਿਵੇਂ ਦਾ ਨਹੀਂ ਆ, ਸਿਰਫ ਉਹਨੇ ਢਿੱਡ ਭਰਿਆ ਅਤੇ ਮਾਵਾਂ ਸੁਰਖਰੂ ਹੋ ਗਈਆਂ, ਆਪਣਾ ਫਰਜ਼ ਅਦਾ ਕਰ ਦਿੱਤਾ ਕਿ ਮੈਂ ਰੋਟੀ ਖਵਾਤੀ ਬੱਚੇ ਨੂੰ, ਬਸ ਹੁਣ ਠੀਕ ਆ। ਇਸ ਤਰ੍ਹਾਂ ਨਾ ਕਰੋ। ਬੱਚੇ ਨੂੰ ਭੁੱਖ ਲੱਗਦੀ ਆ, ਉਦੋਂ ਬੱਚੇ ਨੂੰ ਰੋਟੀ ਖਵਾਓ। ਉਹਨੂੰ ਫੋਨ ਤੋਂ ਬਿਨਾਂ ਰੋਟੀ ਖਵਾਉਣ ਦੀ ਆਦਤ ਪਾਓ। ਘੰਟਾ ਲੇਟ ਖਵਾ ਲਓ, ਜਦੋਂ ਤੁਹਾਡੇ ਕੋਲ ਟਾਈਮ ਹੈਗਾ ਨਾ, ਤੁਸੀਂ ਉਦੋਂ ਆਪਣੇ ਬੱਚੇ ਨੂੰ ਰੋਟੀ ਖਵਾਓ। ਇਹ ਜਦੋਂ ਤੁਸੀਂ ਫੋਨ ਅੱਗੇ ਰੱਖ ਕੇ ਆਪਣੇ ਬੱਚੇ ਨੂੰ ਖਾਣਾ ਖਵਾਉਣ ਬੈਠ ਜਾਂਦੇ ਜੇ ਨਾ ਕਿ ਕੋਈ ਨਹੀਂ, ਇਹਨੇ ਫੋਨ ਵੇਖਦਿਆਂ ਵੇਖਦਿਆਂ ਖਾ ਹੀ ਲੈਣੀ। ਕੁਝ ਮਾਵਾਂ ਕਹਿੰਦੀਆਂ, ਚੱਲ ਢਿੱਡ ਤਾਂ ਭਰ ਹੀ ਲੈਂਦਾ, ਭਾਵੇਂ ਫੋਨ ਵੇਖ ਕੇ ਹੀ ਭਰਦਾ ਹੋਵੇ। ਇਸ ਕਰਕੇ ਇਹੋ ਜਿਹੀ ਰੋਟੀ ਖਵਾਉਣ ਦਾ ਕੋਈ ਫਾਇਦਾ ਨਹੀਂ ਜੇ ਹੁੰਦਾ। ਸਭ ਤੋਂ ਪਹਿਲਾਂ ਤਾਂ ਆਪਣੀ ਆਦਤ ਨੂੰ ਘਟਾਓ ਅਤੇ ਫਿਰ ਹੀ ਤੁਹਾਨੂੰ ਵੇਖ ਕੇ ਬੱਚੇ ਜਿਹੜੇ ਆ ਉਹ ਸਹੀ ਕੰਮ ਕਰਨਗੇ। ਹੁਣ ਅਸੀਂ ਬੋਲ ਬੋਲ ਕੇ ਆਪਣੇ ਬੱਚਿਆਂ ਨੂੰ ਜਿੰਨੀਆਂ ਮਰਜ਼ੀ ਚੰਗੀਆਂ ਆਦਤਾਂ ਸਿਖਾਈ ਜਾਈਏ, ਉਹ ਬੱਚੇ ਕਦੇ ਵੀ ਨਹੀਂ ਸਿੱਖਣਗੇ। ਬੱਚੇ ਜੋ ਸਿੱਖਦੇ ਆਪਣੇ ਮਾਂ ਬਾਪ ਤੋਂ ਸਿੱਖਦੇ ਆ ਅਤੇ ਮਾਂ ਬਾਪ ਦਾ ਫਰਜ਼ ਬਣਦਾ ਕਿ ਉਹ ਆਪਣੇ ਵਿੱਚ ਵੀ ਉਹ ਗੁਣ ਪੈਦਾ ਕਰਨ ਜੋ ਉਹ ਆਪਣੇ ਬੱਚਿਆਂ ਵਿੱਚ ਚਾਹੁੰਦੇ ਨੇ। ਜੋ ਵੀ ਤੁਸੀਂ ਆਪਣੇ ਬੱਚੇ ਨੂੰ ਸਿਖਾਉਣਾ ਚਾਹੁੰਦੇ ਜੇ ਨਾ, ਜਿਹੜੀਆਂ ਵੀ, ਇੱਕ ਤੁਹਾਨੂੰ ਫੋਨ ਦੀ ਮੈਂ ਐਗਜ਼ੈਂਪਲ ਦਿੱਤੀ ਆ, ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਵੱਡਿਆਂ ਦਾ ਸਤਿਕਾਰ, ਕੁਛ ਵੀ ਤੁਸੀਂ ਜੋ ਕਰੋਗੇ ਨਾ, ਤੁਹਾਡੀ ਕਾਪੀ ਬੱਚਾ ਕਰੇਗਾ। ਤੁਸੀਂ ਜੋ ਸਿਖਾਉਣਾ ਚਾਹੁੰਦੇ ਹੋ ਨਾ ਆਪਣੇ ਬੱਚੇ ਨੂੰ, ਸਭ ਤੋਂ ਪਹਿਲਾਂ ਉਹ ਗੁਣ ਆਪਣੇ ਵਿੱਚ ਪੈਦਾ ਕਰੋ। ਆਪਣੇ ਬੱਚੇ ਨੂੰ ਦਿਖਾਓ ਕਿ ਮੈਂ ਕੀ ਕਰ ਰਿਹਾ। ਜੇ ਕਿਤਾਬਾਂ ਪੜ੍ਹੋਗੇ ਨਾ, ਤਾਂ ਬੱਚੇ ਦੇ ਸ਼ੌਂਕ ਵੀ ਕਿਤਾਬਾਂ ਵਾਲੇ ਹੋਣਗੇ। ਜੇ ਮਾਂ ਬਾਪ ਰਾਤ ਨੂੰ ਸੌਣ ਲੱਗਿਆਂ ਕੋਈ ਕਿਤਾਬ, ਕੋਈ ਚੰਗੀ ਕਿਤਾਬ ਲੈ ਕੇ ਪੜ੍ਹਨਗੇ, ਕੋਈ ਇੱਕ ਪੇਜ, ਦੋ ਪੇਜ ਹੀ ਪੜ੍ਹਨੇ ਸ਼ੁਰੂ ਕਰੋ, ਤੀਜੇ ਦਿਨ ਤੁਹਾਡਾ ਬੱਚਾ ਵੀ ਖੇਡਦਾ ਖੇਡਦਾ ਕਿਤਾਬ ਫੜ ਕੇ ਅਤੇ ਉਹੀ ਗੇਮ ਖੇਡੇਗਾ, ਕਿਉਂਕਿ ਜੋ ਤੁਸੀਂ ਕਰੋਗੇ ਉਹੀ ਬੱਚਾ ਸਿੱਖੇਗਾ। ਸੋ ਆਸ ਕਰਦੀ ਹਾਂ ਕਿ ਮਾਂ ਬਾਪ ਨੂੰ ਅੱਜ ਦੀਆਂ ਗੱਲਾਂ ਬਾਤਾਂ ਜ਼ਰੂਰ ਪਸੰਦ ਆਉਣਗੀਆਂ। ਸੋ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਖੁਸ਼ ਰਹੋ, ਤੰਦਰੁਸਤ।